ਵਾਹਿਗੁਰੂ ਜੀ। ਠੰਡ ਵਾਹਵਾ ਹੋਈ ਪਈ ਹੈ ਜੀ, ਧੁੰਦ ਵੀ ਆਈ ਪਈ ਹੈਗੀ। 27 ਤਰੀਕ ਜੀ, 11ਵਾਂ ਮਹੀਨਾ, ਦਿਨ ਹੈਗਾ ਭਾਈ ਅੱਜ ਵੀਰਵਾਰ, ਤੇ ਸਮਾਂ ਜਿਹੜਾ ਸਵੇਰ ਦੇ 6 ਵਜੇ ਹੋਏ ਆ। ਤੇ ਧੁੰਦ ਤੋਂ ਦੇਖ ਕੇ ਲੱਗਦਾ ਭਾਈ, ਲੱਗਦਾ ਕੀ ਹੈ ਜੀ, ਠੰਡ ਹੈਗੀ ਹੈਗੀ। ਸਵੇਰ ਦਾ ਆਹ ਟਾਈਮ ਜੀ 8 ਕੁ ਵਜੇ ਤੱਕ, ਤੇ ਰਾਤ ਨੂੰ 8 ਤੋਂ ਬਾਅਦ ਠੰਡ ਹੋ ਜਾਂਦੀ ਹੈਗੀ ਇੱਧਰ ਵੀ। ਉਹ ਦਿਨੇ ਕੋਈ ਠੰਡ ਨਹੀਂ ਹੁੰਦੀ, ਉੱਦਾਂ ਧੁੱਪ ਦੇ ਵਿੱਚ ਗਰਮੀ ਨਹੀਂ ਹੁੰਦੀ ਗੀ, ਵਧੀਆ ਮੌਸਮ ਰਹਿੰਦਾ ਗਾ ਦਿਨੇ ਵੀ। ਪਰ ਇਸ ਵੇਲੇ ਮਾੜਾ ਜਿਹਾ ਕੋਟ ਪਾਉਣ ਦੀ ਲੋੜ ਹੁੰਦੀ ਆ, ਤੇ ਰਾਤ ਨੂੰ ਵੀ ਮਾੜਾ ਮੋਟਾ ਲੀੜਾ ਲੱਤਾ ਲੈਣ ਦੀ ਲੋੜ ਹੁੰਦੀ ਹੈਗੀ। ਆਪਣਾ ਤੰਬੂ ਭਾਈ ਉਹ ਪਿਆ ਸਾਹਮਣੇ ਆਪਣਾ ਤੰਬੂ, ਰਾਤ ਆਪਾਂ ਉੱਥੇ ਕੱਟੀ ਹੈਗੀ। ਤੇ ਸੰਦੀਪ ਤੇ ਹਰਪਾਲ ਹਜੇ ਅੰਦਰ ਹੀ ਪਏ ਆ, ਤੇ ਆਪਾਂ ਨਿਕਲ ਆਏ ਆਹ ਮਾੜਾ ਜਿਹਾ ਫੋਨ ਫਾਨ ਭਾਈ ਚਾਰਜ ਲਾ ਲਈਏ ਘੰਟਾ ਕੁ। ਤੇ ਉਧਰਲੇ ਪਾਸੇ ਜਿਹੜੀਆਂ ਲਾਈਟਾਂ ਚੱਲੀ ਜਾਂਦੀਆਂ ਨੇ ਸਾਹਮਣੇ ਦੂਰ ਸੜਕ ਦੇ ਪਰਲੇ ਬੰਨੇ, ਤੇ ਘੁੱਟ ਚਾਹ ਦੀ ਪੀ ਆਈਏ। ਹਾਂ, ਠੰਡ ਲੱਗਦੀ ਆ। ਸਫ਼ਰ ਹੋ ਚੁੱਕਿਆ ਜੀ ਸ਼ੁਰੂ, ਤੇ ਸਵੇਰ ਦੀ ਭਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚ ਜਾਵਾਂਗੇ ਜੀ ਗੁਰਦੁਆਰਾ ਸ੍ਰੀ ਹਜ਼ੂਰ ਸਾਹਿਬ, ਤੇ ਬੜੀ ਭਾਈ ਖੁਸ਼ੀ ਆ ਮਨ ਨੂੰ, ਕਿਉਂਕਿ ਆਪਾਂ ਨੇੜੇ ਪਹੁੰਚ ਗਏ ਹਾਂ। 100 ਕਿਲੋਮੀਟਰ ਹੀ ਆ ਜੀ, ਤੇ ਹਨੇਰੇ ਸਵੇਰੇ ਭਾਈ ਜੋ ਵੀ ਟਾਈਮ ਹੋਊਗਾ ਨਾ, ਤੇ ਆਪਾਂ ਅੱਜ ਪਹੁੰਚ ਹੀ ਜਾਵਾਂਗੇ। ਆਪ ਵੀ ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਜ਼ਰੂਰ ਕਰਾਵਾਂਗੇ ਜੀ। ਤੇ ਕਿੱਦਾਂ ਦੇ ਰਾਹ ਬੰਨੇ ਆਉਂਦੇ ਹੈਗੇ, ਬਣੇ ਰਹੋ ਵੀਡੀਓ ਦੇ ਨਾਲ, ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕਰਦੇ ਤੁਰੇ ਜਾਵਾਂਗੇ।
आपका शुभ नाम?
ਬਿੱਟੂ ਸਿੰਘ ਜੀ। आपका क्या नाम है जी?
मैं अविनाश दुबे।
अरविनाथ दुबे।
दुबे।
कहाँ से हो जी?
मैं लातूर से हूँ।
लातूर से, ठीक है, बहुत बढ़िया जी, शुक्रिया।
चाय कॉफी कुछ लेते हो?
बहुत मेहरबानी जी, मेहरबानी।
हाँ?
मेहरबानी।
आगे किसी होटल पर रुक जाएंगे।
नहीं, कोई बात नहीं, मेहरबानी, शुक्रिया जी।
ਚੰਗੇ ਲੋਕ ਆ ਭਾਈ ਮਹਾਰਾਸ਼ਟਰ ਦੇ ਵੀ, ਸਾਰੇ ਕਿਤੇ ਦੇ ਚੰਗੇ ਲੋਕ ਆ, ਹਰੇਕ ਰਾਜ ਦੇ ਚੰਗੇ ਲੋਕ ਆਗੇ, ਜਿਹੜੇ ਭਾਈ ਰਾਹ ਖੜੇ ਹਨਾ, ਮੋਟਰਸਾਈਕਲ ਗੱਡੀ ਖੜਾ ਕੇ ਆਪਣਾ ਹਾਲ ਚਾਲ ਪੁੱਛ ਲੈਂਦੇ ਆ ਤੇ ਫੋਟੋ ਫਾਟੋ ਵੀ ਭਾਈ ਕਰ ਲੈਂਦੇ ਆਗੇ ਤੇ ਨਾਲੇ ਚਾਹ ਪਾਣੀ ਪੁੱਛ ਲੈਂਦੇ ਆ। ਬਹੁਤ ਧੰਨਵਾਦ ਭਾਈ ਇਹਨਾਂ ਸਾਰਿਆਂ ਦਾ ਹੀ। ਸੁੰਨੇ ਰਾਹ ਆਈ ਜਾਂਦੇ ਆ ਬਾਈ, ਲੰਮੀਆਂ ਸੜਕਾਂ ਨੇ, ਆਲੇ ਦੁਆਲੇ ਕੋਈ ਦੇਖਣ ਨੂੰ ਹੈ ਨਹੀਂ। ਤੇ ਇੱਧਰ ਨੰਦੇੜ ਸਾਹਿਬ ਲਿਖਿਆ ਹੋਇਆ 81 ਕਿਲੋਮੀਟਰ। ਟੇਢਾ ਕਰਕੇ ਭਾਈ ਸਾਈਕਲ ਨਾਲ ਲਾਤਾ ਤੇ ਸੰਦੀਪ ਹੋਰੇ ਟੁੱਟ ਕੇ ਬੇਰਾਂ ਨੂੰ ਪੈ ਗਏ ਆ। ਕੀ ਹਾਲ ਆ ਮੁੰਡਿਓ? ਸੁੰਨੇ ਜੇ ਰਾਹ ਆਈ ਜਾਂਦੇ ਆ ਜੀ, ਸੁੰਨੇ ਜੇ। ਹੁਣ ਤਾਂ ਬਸ ਐਦਾਂ ਲੱਗਦਾਗਾ, ਇੱਕ ਮਿੰਟ ਜੀ, ਮਾੜਾ ਸਾਈਕਲ ਖੜਾ ਦਈਏ। ਹੁਣ ਤਾਂ ਬਸ ਐਦਾਂ ਲੱਗਦਾਗਾ ਵੀ ਮਹਾਰਾਸ਼ਟਰ ਦੇ ਵਿੱਚ ਬਹੁਤ ਦਿਨ ਹੋ ਗਏ ਤੇ ਜਲਦੀ ਜਲਦੀ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਤੇ ਇੱਥੋਂ ਹੁਣ ਗਾਂਹ ਵੱਲ ਚੱਲ ਗਏ ਆ ਰਾਜ ਦੇ ਵਿੱਚੋਂ, ਇਸ ਸਟੇਟ ਦੇ ਵਿੱਚੋਂ। ਬਹੁਤ ਦਿਨ ਹੋ ਗਏ ਨਾ, ਕਿਉਂਕਿ ਉਹੀ ਲੈ ਆਹ ਦੇਖ ਲਓ ਜੀ, ਤਿੱਖੜ ਦੁਪਹਿਰਾ, ਧੁੱਪ ਵਧੀਆ ਨਿਕਲੀ ਹੋਈ ਹੈਗੀ। ਕਿਹੜੇ ਲੋਟ ਨੇ ਕੋਟ ਚਾੜਿਆਗਾ?
ਵਧੀਆ ਭਾਈ, ਠੰਡੀ ਠੰਡੀ ਹਵਾ ਚੱਲਦੀ ਆਪਣੇ ਤੇ ਤਾਂ। ਓਕੇ ਆਪਾਂ।
ਦੇਖੀ ਕਿਤੇ ਪਾਲੇ ਹੀ ਨਾ ਮਰ ਜਾਏ, ਠੰਡੀ ਹਵਾ ਚੱਲਦੀ ਆ।
ਕਈ ਚਿਰ ਬਾਅਦ ਪਿੱਛੇ ਉਦੋਂ ਵੀ, ਕੱਲ ਵੀ ਰੁਕਿਆ ਸੀਗਾ।
ਅੱਜ ਦੇ ਦਿਨ ਦਾ ਸਫ਼ਰ ਲਗਭਗ ਆਪਣਾ 20 ਕਿਲੋਮੀਟਰ ਦਾ ਨਿਬੜ ਚੁੱਕਿਆ ਜੀ। ਤੇ ਆਲਾ ਦੁਆਲਾ ਜਿਹੜਾ ਭਾਈ ਉਹੀ ਖੇਤ ਬੰਨੇ ਆਈ ਜਾਂਦੇ ਆ ਤੇ ਰੋਜ਼-ਰੋਜ਼ ਫਿਰ ਉਹੀ ਖੇਤ ਬੰਨੇ ਦਿਖਾਉਂਦੇ ਆਪਾਂ, ਚੰਗੇ ਵੀ ਨਹੀਂ ਲੱਗਦੇ। ਥੋੜਾ ਅੱਗੇ ਸਫ਼ਰ ਕਰਕੇ ਹੋਰ ਦੇਖਦੇ ਆ ਕਿੱਦਾਂ ਦੇ ਘਰ-ਬਾਰ ਆਉਂਦੇ ਆ, ਕੋਈ ਪਿੰਡ ਸੋਹਣਾ ਆਉਂਦਾਗਾ, ਕਿੱਦਾਂ ਦਾ ਆਉਂਦਾਗਾ, ਤੇ ਉਹ ਆਪਾਂ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਤੇ ਪਿੱਛੇ ਰਹਿ ਗਿਆ ਭਾਈ ਆਪਣਾ 80 ਕਿਲੋਮੀਟਰ ਦਾ ਸਫ਼ਰ ਹੋਰ ਪਿਆਗਾ। ਚਾਹ ਤੋਂ ਇਲਾਵਾ ਹਜੇ ਖਾਦਾ ਪੀਤਾ ਕੁਛ ਹੈ ਨਹੀਂਗਾ ਜੀ। ਤੇ ਇਧਰਲੇ ਪਾਸੇ ਭਾਈ ਹਰੇ ਬੋਰਡ ਦੇ ਉੱਤੇ ਲਿਖਿਆ ਹੋਇਆ ਨੰਦੇੜ, ਨੰਦੇੜ ਸਾਹਿਬ। ਤੇ ਹੁਣ ਆਪਾਂ ਬੋਰਡ ਆਉਣ ਲੱਗ ਗਏ ਆ ਨੰਦੇੜ ਸਾਹਿਬ ਦੇ ਜੀ, ਤੇ ਬੜੀ ਖੁਸ਼ੀ ਆ ਮਨ ਦੇ ਵਿੱਚ। ਚੱਲਦੇ ਆਂਗੇ, ਅੱਜ ਕੰਮ ਖਿੱਚੀ ਤੁਰੀ ਜਾਂਦੇ ਆਪਾਂ। ਤੇ ਸਾਈਕਲ ਭਾਈ ਆਪਣਾ ਆਹ ਨਾ ਇਹਦਾ ਕਵਰ ਸੀਗਾ ਕਾਠੀ ਦੇ ਉੱਤੇ, ਆਹ ਮਗਰ ਟੰਗੀ ਬੈਠੇ ਆਪਾਂ, ਇਹ ਲਾਤਾ। ਇਹ ਕਦੇ ਪਰਾਂ ਨੂੰ ਖਿਸਕ ਜਾਂਦਾ ਸੀ, ਕਦੇ ਉਰਾਂ ਨੂੰ ਖਿਸਕ ਜਾਂਦਾ ਸੀਗਾ, ਇਹਨੂੰ ਲਾਹਿਆ ਪਹਿਲਾਂ ਤਾਂ। ਤੇ ਲੀਰ ਲੂਰ ਭਾਈ ਤੜਕੇ ਸਵੇਰੇ ਆਪਾਂ ਸੁਨੇਹਾ ਉੱਠੇ ਸੀਗੇ ਤੇ ਟਕਾ ਕੇ ਫੇਰੀ ਫਿਰ ਇਹਦੇ ਤੇ।
ਚੱਕਿਆਂ ਚੁੱਕਿਆਂ ਤੇ ਆਲੇ ਦੁਆਲੇ ਸਾਰੇ ਪਾਸੇ ਲੀਰ ਮਾਰੀ ਹੈਗੀ। ਪਿੱਛੇ ਮੀਂਹ ਜ਼ਿਆਦਾ ਪੈਂਦਾ ਸੀ, ਉਹਦਾ ਕਰਕੇ ਨਾ ਇੱਥੇ ਮਾੜੀ ਮੋਟੀ ਜਰ ਜੁਰ ਜੀ ਲਈ, ਜਰ ਜੁਰ ਜੀ ਪਈ ਹੋਈ ਆ। ਇਹ ਉੱਥੋਂ ਦੀ ਹੈ ਜੀ, ਆਪਣੇ ਇਧਰ ਅੰਡਮਾਨ ਨਿਕੋਬਾਰ ਵਾਲੇ ਪਾਸੇ ਦੀ, ਉਦੋਂ ਦੀ ਇਹ ਜਰ ਪਈ ਹੋਈ ਆ, ਲਹੀ ਨਹੀਂ ਤੂੰ ਮੁੜ ਕੇ। ਬਥੇਰੀ ਲੀਰ ਮਾਰੀ ਪਰ ਇਹ ਨਹੀਂ ਲਹੀ। ਤੇ ਬਾਕੀ ਕੰਮ ਲੋਟ ਹੈ ਜੀ, ਚੱਲਦੇ ਆ ਅੱਗੇ। ਬੜਾ ਹੀ ਪੁਰਾਣਾ ਜਿਹਾ ਗੇਟ ਭਾਈ ਲੱਗਿਆ ਹੋਇਆਗਾ, ਜਰ ਨੇ ਖਾਧਾ ਪਿਆਗਾ ਤੇ ਪਿੰਡਾਂ ਸ਼ਹਿਰਾਂ ਦੇ ਨਾਮ ਲਿਖੇ ਹੋਏ ਆ। ਅਹਿਮਦਪੁਰ 10 ਕਿਲੋਮੀਟਰ, ਲੋਹਾ 50 ਕਿਲੋਮੀਟਰ ਤੇ ਇੱਥੇ ਭਾਈ ਨੰਦੇੜ ਲਿਖਿਆ ਗਿਆ 82 ਕਿਲੋਮੀਟਰ। ਲਗਭਗ ਆਪਾਂ 5-7 ਕਿਲੋਮੀਟਰ ਆ ਗਏ ਜੀ। ਇਹ ਤੋਂ ਪਹਿਲਾਂ ਪਿੱਛੇ 81 ਕਿਲੋਮੀਟਰ ਲਿਖਿਆ ਸੀ ਤੇ ਹੁਣ ਫੇਰ 82 ਕਿਲੋਮੀਟਰ ਲਿਖਿਆ ਪਿਆ ਗਾ। ਬਿਦਰ ਵੀ ਇੱਥੋਂ 107 ਕਿਲੋਮੀਟਰ ਪੈ ਜਾਂਦਾ ਜੀ। ਬਹੁਤ ਭਰਾਵਾਂ ਨੇ ਮੈਸੇਜ ਕੀਤਾ ਸੀ ਭਾਈ, ਕਮੈਂਟ ਕੀਤੇ ਸੀਗੇ ਹਨਾ ਵੀ ਭਾਈ ਬਿਦਰ ਜ਼ਰੂਰ ਜਾਇਓ, ਤੇ ਆਪਾਂ ਜ਼ਰੂਰ ਜਾਵਾਂਗੇ ਜੀ। ਬਸ ਥੋੜਾ ਹੋਰ ਇੰਤਜ਼ਾਰ ਕਰੋ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਕੇ ਨਾ ਹਜ਼ੂਰ ਸਾਹਿਬ ਫੇਰ ਜਾਵਾਂਗੇ ਬਿਦਰ, ਨਾਨਕ ਝੀਰਾ, ਗੁਰਦੁਆਰਾ ਨਾਨਕ ਝੀਰਾ ਸਾਹਿਬ। ਆ ਜਾਓ ਜੀ। ਬੜੇ ਰੁੱਖੇ ਰੁੱਖੇ ਜੇ ਪਿੰਡ ਸ਼ਹਿਰ ਆ ਜੀ, ਰੁੱਖੇ ਜੇ ਹੋਰ ਹੀ। ਸਾਹਮਣੇ ਭਾਈ ਜਿਹੜਾ ਤੁਸੀਂ ਆ ਝੰਡਾ ਲੱਗਿਆ ਦੇਖੀ ਜਾਂਦੇ ਹੋ ਨਾ, ਇਹ ਮਹਾਰਾਸ਼ਟਰ ਦੇ ਵਿੱਚ ਤੁਹਾਨੂੰ ਥਾਂ ਥਾਂ ਲੱਗਿਆ ਹੋਇਆ ਮਿਲ ਜੂਗਾ। ਕੋਈ ਕੰਮ ਧੰਦਾ ਕਰਦਾ, ਕਿਸੇ ਦੀ ਦੁਕਾਨ ਹੈ ਤੇ ਭਾਵੇਂ ਟਰੈਕਟਰ ਹੈ, ਟਰੈਕਟਰ ਦੇ ਮੂਹਰੇ ਵੀ ਇਹ ਝੰਡੇ ਬੜੇ ਲੱਗੇ ਹੋਏ ਆ। ਇਹਦੇ ਉੱਤੇ ਨਾ ਭਾਈ ਇੱਕ ਤਸਵੀਰ ਬਣੀ ਹੋਈ ਆ, ਫੋਟੋ ਬਣੀ ਹੋਈ ਆ, ਜਿਨ੍ਹਾਂ ਦਾ ਨਾਂ ਹੈਗਾ ਫੋਟੋ ਦੇ ਵਿੱਚ ਚੱਕਰਪਤੀ ਸ਼ਿਵਾਜੀ ਮਹਾਰਾਜ। ਪੰਜਾਬੀ ਦੇ ਵਿੱਚ ਇਹਨਾਂ ਦਾ ਭਾਈ ਇਹੀ ਨਾਮ ਆਉਂਦਾਗਾ, ਚੱਕਰਪਤੀ ਸ਼ਿਵਾਜੀ ਮਹਾਰਾਜ। ਉਹਨਾਂ ਦੀ ਫੋਟੋ ਜਿਹੜੀ ਇਹ ਝੰਡੇ ਤੇ ਬਣੀ ਹੋਈ ਹੈਗੀ। ਤੇ ਵੈਸੇ ਇਹ ਹਿੰਦੀ ਦੇ ਵਿੱਚ ਥੋੜਾ ਜਿਹਾ ਹੋਰ ਨਾਮ ਲੈਂਦੇ ਆ, ਉਹ ਵੀ ਆਪਣਾ ਭਰਾ ਤੋਂ ਪੁੱਛਾਂਗੇ ਕੀ ਨਾਮ ਲੈਂਦੇ ਹੈਗੇ। ਤੇ ਇਹਨਾਂ ਨੇ ਭਾਈ ਕਹਿੰਦੇ ਇੱਥੇ 370 ਕਿੱਲਿਆਂ ਤੋਂ ਵੱਧ ਇਹਨਾਂ ਦੇ ਕਾਬੂ ਦੇ ਵਿੱਚ ਕਿਲੇ ਸੀਗੇ, 370, ਤੇ ਬੜੀਆਂ ਲੜਾਈਆਂ ਲੜੀਆਂ ਨੇ। ਤੇ ਹਰੇਕ ਦੁਕਾਨ ਤੇ ਭਾਈ ਇਹਨਾਂ ਦੀ ਆ ਦੇਖੋ ਇਸ ਤਰ੍ਹਾਂ ਆ ਉਹਨਾਂ ਦੀ ਤਸਵੀਰ ਹੈਗੀ ਉਹਨਾਂ ਮਹਾਰਾਜ ਜੀ ਦੀ। ਤੇ ਅੰਦਰ ਵੀ ਭਾਈ ਇਹ ਤਸਵੀਰ ਜਿਹੜੀ ਦੁਕਾਨ ਦੇ ਅੰਦਰ ਵੀ ਲੱਗੀ ਹੋਈ ਆ। ਇਹ ਆਹ ਦੇਖੋ ਸਾਹਮਣੇ ਤੁਸੀਂ, ਆਹ ਲੱਗੀ ਪਈ ਰਾਜਾ ਸ਼ਿਵ ਛਤਰਪਤੀ, ਇੱਥੇ ਭਾਈ ਇਹ ਲਿਖਿਆ ਹੋਇਆਗਾ। भैया एक बार बस नाम बता दो तो आप और कुछ नहीं, सही सही हिंदी में ना सही नाम बता दो।
छत्रपति शिवाजी महाराज।
ਛਤਰਪਤੀ ਸ਼ਿਵਾਜੀ ਮਹਾਰਾਜ, ਸ਼ੁਕਰੀਆ ਬਾਈ। ਠੀਕ ਹੈ ਬਾਈ। ਤੇ ਇਹ ਪੰਜਾਬੀ ਦੇ ਵਿੱਚ ਚੱਕਰਪਤੀ ਆਉਂਦਾ ਭਾਈ ਲਿਖਿਆ, ਤੇ ਹਿੰਦੀ ਦੇ ਵਿੱਚ ਬਾਈ ਨੇ ਹਨਾ ਦੱਸ ਹੀ ਦਿੱਤਾ।
पूरा नाम उनका छत्रपति शिवाजी महाराज भोसले।
ਠੀਕ ਹੈ ਬਾਈ।
पूरा मुगलों के विरुद्ध।
मुगलों के विरुद्ध।
वो मराठा थे।
हाँ, मराठे थे,
लेकिन उनके साथ पूरे समाज के लोग।
पूरे समाज के। ਠੀਕ ਹੈ ਬਾਈ।
छत्रपति।
शिवाजी महाराज भोसले।
ਹਾਂਜੀ, ਮੁਗਲਾਂ ਦੇ ਵਿਰੁੱਧ ਭਾਈ ਇਹ ਜਿਹੜੇ ਲੜਾਈਆਂ ਲੜਦੇ ਸੀਗੇ, ਮਰਾਠੇ ਸੀਗੇ ਜੀ।
पुराना।
ਬਹੁਤ ਮੰਨਦੇ ਆ ਜੀ ਇੱਧਰ ਇਹਨਾਂ ਨੂੰ, ਇੱਧਰ ਦੇ ਸਾਰੇ ਲੋਕ ਨਾ, ਮਹਾਰਾਸ਼ਟਰ ਦੇ ਸਾਰੇ ਲੋਕ ਬਹੁਤ ਮੰਨਦੇ ਆ ਜੀ ਇਹਨਾਂ ਨੂੰ। ਆਹ ਇਲਾਕੇ ਦੇ ਵਿੱਚ ਨਾ ਜਿਹੜਾ ਜੀ ਲਤੁਰ ਦਾ ਇਲਾਕਾ ਗਾ, ਮਤਲਬ ਇਸ ਜ਼ਿਲ੍ਹੇ ਦੇ ਵਿੱਚ ਜਿਹੜੇ ਪਿੰਡ ਆ ਜਾਂਦੇ ਆ, ਪਿੰਡ ਸ਼ਹਿਰ ਆ ਜਾਂਦੇ ਆ, ਇੱਥੇ ਅਕੈਡਮੀਆਂ ਬਹੁਤ ਆ ਜੀ, ਪੜ੍ਹਾਈ ਲਿਖਾਈ ਵਾਲੀਆਂ ਹੋ ਗਈਆਂ ਤੇ ਆਪਣੀਆਂ ਜਿਹੜੀਆਂ ਭਰਤੀ ਕਰਾਉਣ ਵਾਸਤੇ ਹਨਾ ਭਜਾਉਂਦੇ ਭਜਾਉਂਦੇ ਹੁੰਦੇ ਆ, ਟ੍ਰੇਨਿੰਗ ਦਿੰਦੇ ਹੈਗੇ, ਤੇ ਉਹ ਬਹੁਤ ਆ ਗਈਆਂ ਇੱਥੇ। ਇੱਕ ਬਾਈ ਦਾ ਆਪਾਂ ਨੂੰ ਮੈਸੇਜ ਵੀ ਆਇਆ ਸੀਗਾ ਇੰਸਟਾਗ੍ਰਾਮ ਤੇ, ਬਾਈ ਹਰਵਿੰਦਰ ਦਾ, ਹਰਵਿੰਦਰ ਸਿੰਘ ਦਾ, ਤੇ ਉਹਨਾਂ ਨੇ ਕਿਹਾ ਸੀਗਾ ਇੱਥੇ ਨਾ ਇੱਕ ਸ਼ਹਿਰ ਹੈਗਾ ਤੇ ਜਿਹਦਾ ਨਾਂ ਹੈਗਾ ਅਮਰਾਵਤੀ, ਇੱਥੋਂ ਬਾਈ 345 ਕਿਲੋਮੀਟਰ ਦੂਰ ਹੈਗਾ ਜਿਹੜੀ ਜਗ੍ਹਾ ਤੇ ਆਪਾਂ ਇਸ ਵਕਤ ਹੈਗੇ ਆਂ। ਤੇ ਬਾਈ ਨੇ ਕਿਹਾ ਸੀ, ਕਹਿੰਦਾ ਆਪਣੇ ਪੰਜਾਬ ਦੇ ਬਹੁਤ, ਬਾਈ ਨੇ ਕਿਹਾ ਸੀ ਵੀ ਆਪਣੇ ਪੰਜਾਬ ਦੇ ਬਹੁਤ ਮੁੰਡੇ ਉੱਥੇ ਪੜ੍ਹਦੇ ਆ ਤੇ ਹਨਾ ਆਪਣੀ ਆਹ ਤਿਆਰੀ ਕਰਦੇ ਆ ਭਾਈ, ਕਹਿੰਦਾ ਜੇ ਹੋ ਸਕਿਆ ਤਾਂ ਜ਼ਰੂਰ ਦਿਖਾਇਓ। 20-50 ਕਿਲੋਮੀਟਰ ਬਾਈ ਹੁੰਦਾ ਤਾਂ ਜ਼ਰੂਰ ਜਾਂਦੇ ਹਨਾ, ਤੇ ਹੈ ਥੋੜ੍ਹਾ ਜਿਹਾ ਜ਼ਿਆਦਾ ਦੂਰ ਹੈਗਾ, ਇਸ ਲਈ ਮਾਫ ਕਰਿਓ ਬਾਈ, ਜਾਇਆ ਨਹੀਂ ਜਾਣਾ। ਅਮਰਾਵਤੀ ਆ ਉਹ, 345 ਕਿਲੋਮੀਟਰ ਹੈ ਇਸ ਜਗ੍ਹਾ ਤੋਂ। ਆ ਸਾਹਮਣੇ ਵਾਲਾ ਏਰੀਆ ਜੀ ਜ਼ਿਆਦਾਤਰ ਇਲਾਕਾ ਸਾਰਾ ਖਾਲੀ ਪਿਆ ਗਾ, ਤੇ ਸਾਹਮਣੇ ਭਾਈ ਪਹਾੜ ਵੀ ਆ ਗਏ, ਚੜ੍ਹਾਈ ਵੀ ਹੈਗੀ, ਸੜਕ ਪਰ ਸਾਫ ਸੁਥਰੀ ਹੈਗੀ। ਪਤਾ ਨਹੀਂ ਨਦੀ ਹੈ ਕਿ ਕੋਈ ਪਾਣੀ ਜਮ੍ਹਾਂ ਕਰਕੇ ਰੱਖਿਆ ਹੋਇਆ ਹੈਗਾ, ਆਸੇ ਪਾਸੇ ਪਾਣੀ ਖੜਾ ਗਾ। ਕਿਹੜੇ ਲੋਟ ਦੀ ਧਰਤੀ ਹੈ ਜੀ ਪੱਥਰਾਂ ਵਾਲੀ। ਦੇਖੋ ਭਾਈ ਕਿੰਨੇ ਪੱਥਰ ਹੈਗੇ ਮਿੱਟੀ ਦੇ ਵਿੱਚ। ਤੇ ਆਪਾਂ ਤਾਂ ਕਰਮਾਂ ਵਾਲੇ ਆਂਗੇ, ਪੰਜਾਬ 'ਚ ਇੰਨੀ ਵਧੀਆ ਜ਼ਮੀਨ ਆ ਗਈ, ਹਰ ਪਾਸੇ ਕਿਤੇ ਵੀ ਐਦਾਂ ਦੇ ਪੱਥਰ ਨਹੀਂ ਹੈਗੇ। ਤੇ ਪੱਥਰਾਂ ਦੇ ਉੱਤੇ ਬੀਜਿਆ ਹੋਇਆ ਭਾਈ ਨਰਮਾ, ਤੇ ਨਰਮਾ ਵੀ ਸੋਹਣਾ ਖੜਾ ਗਾ। ਆਹ ਲਓ ਜੀ, ਵਧੀਆ ਖੜਾ ਨਰਮਾ ਤਾਂ ਪੂਰਾ। ਇੱਧਰ ਨਾ ਇੱਕ ਪਿੰਡ ਆ ਜੀ, ਪਿੰਡ ਦਾ ਨਾਮ ਹੈਗਾ ਰੂਈ, ਪਿੰਡ ਦਾ ਨਾਮ ਰੂਈ ਆ। ਤੇ ਮਾੜਾ ਜਿਹਾ ਆਪਾਂ ਥੋੜਾ ਜਿਹਾ ਗਾਂਹ ਨੂੰ ਹੋ ਕੇ ਦੇਖ ਕੇ ਆਉਣੇ ਹੈਗੇ ਕਿੰਨੇ ਕੁ ਘਰ ਆ ਪਿੰਡ ਦੇ ਵਿੱਚ, ਕੀ ਗੱਲਬਾਤ ਆ ਪਿੰਡ ਦੀ। ਇੱਕ ਪਿੰਡ 'ਚ ਗੇੜਾ ਤਾਂ ਦੇ ਆਈਏ ਮਾੜਾ ਮੋਟਾ ਜੀ, ਪਤਾ ਤਾਂ ਲੱਗੇ। ਆਹ ਕੀ ਹੈ? ਆਹ ਤਾਂ ਕੋਈ ਸਰਕਾਰੀ ਕਾਰਖਾਨਾ ਲੱਗਦਾ, ਛੋਟਾ ਦਫ਼ਤਰ ਕੋਈ।
RUI ਪਿੰਡ ਦਾ ਨਾਮ ਹੈਗਾ, RUI। ਆ ਘਰ ਆ ਗਿਆ ਜੀ, ਇੱਧਰ ਘਰ ਆ ਗਏ। ਥੱਲੇ ਭਾਈ ਆ ਰਾਹ ਇਦਾਂ ਦਾ ਗਾ, ਆ ਦੇਖ ਲਓ। ਉਹ ਸਾਹਮਣੇ ਇੱਕ ਝੰਡਾ ਹੋਰ ਲੱਗਿਆ ਪਿਆ। ਇਹ ਵੀ ਮਹਾਰਾਜ ਦੀ ਗੱਲਬਾਤ ਥੋੜੀ ਨਹੀਂ ਸੀ, ਲੰਡੂ ਪੰਜੂ ਨਹੀਂ ਸੀਗੀ ਜੀ। ਇਹਨਾਂ ਦੇ ਖਾਨਦਾਨ 'ਚ ਨਾ ਕਹਿੰਦੇ ਕੋਈ ਵੀ ਰਾਜਾ ਨਹੀਂ ਸੀਗਾ, ਇਹ ਆਪ ਹੀ ਬਣਿਆ ਸੀਗਾ। ਕੋਈ ਐਦਾਂ ਨਹੀਂ ਵੀ ਖਾਨਦਾਨੀ ਰਾਜਾ ਸੀ ਇਹ, ਪਹਿਲਾਂ ਆਪ ਖੁਦ ਆਪਦੇ ਦਮ ਤੇ ਰਾਜਾ ਬਣਿਆ। ਐਦਾਂ ਦੇ ਘਰ ਆ ਜੀ, ਨਾ ਕੋਈ ਬਾੜ ਆ ਤੇ ਨਾ ਕੁਛ ਹੋਰ ਆ। ਆਹ ਪਿੰਡ ਆ ਜੀ ਰੂਹੀ। ਬਾਬੇ ਦਾ ਨਾਂ ਲਿਆ ਕਰੋ ਭਾਈ। ਆਹ ਦੇਖ ਲਓ ਕਿੱਦਾਂ ਲੋਕ ਰਹਿੰਦੇ ਹੈਗੇ, ਕਿੱਦਾਂ ਦੇ ਪਿੰਡ ਹੈਗੇ। ਜੋ ਵੀ ਹੈ ਚੰਗਾ ਗਾ, ਬਸ ਤੰਦਰੁਸਤੀ ਰਹੇ। ਮੁੜ ਹੀ ਚੱਲ ਗਏ ਜੀ ਮੇਰੇ ਖਿਆਲ ਨਾਲ, ਐਦਾਂ ਦਾ ਕੁਛ ਹੀ ਆ ਬਸ। ਇੱਕ ਗੇੜਾ ਹੋਰ ਜੀ, ਆਹ ਗਲੀ ਵੀ ਦੇਖੀ ਚੱਲ ਗਏ ਹੁਣ। ਆਹ ਸੜਕ ਤਾਂ ਠੀਕ ਆ ਥੋੜੀ ਜਿਹੀ। ਮੇਰੇ ਖਿਆਲ ਨਾਲ ਜੀ 30-35 ਘਰ ਮਸਾਂ ਹੀ ਹੋਣਗੇ। ਆਹ ਵਾਟਰ ਬਾਕਸ ਆ ਗਿਆ। ਐਦਾਂ ਦੀਆਂ ਗਲੀਆਂ ਨੇ, ਹੋਰ ਹੀ ਨਾ ਕੋਈ ਸਾਫ ਸਫਾਈ ਆ ਨਾ ਕੁਛ ਹੋਰ। ਓਹੋ, ਇੱਥੇ ਤਾਂ ਊਂ ਹੀ ਨਾ ਬੰਦੇ ਦਾ ਜੀ ਲੱਗੇ। ਕਿੱਦਾਂ ਕਿੱਦਾਂ ਦੇ ਪਿੰਡ ਆ ਗਏ। ਆ ਦੋਨੇ ਪਾਸੇ ਨਾ ਆਸੇ ਪਾਸੇ ਸਾਰਾ ਪਥਰੀਲਾ ਇਲਾਕਾ ਜੀ। ਉਹ ਦੇਖੋ ਕਿੱਡੇ ਕਿੱਡੇ ਪੱਥਰ ਆ ਉਹ ਸਾਰੇ ਆ ਕੱਟ ਕੇ ਜਿਨ੍ਹਾਂ ਨੂੰ ਸੜਕ ਬਣਾਈ ਹੋਈ ਆ ਢਾਹ ਢਾਹ ਕੇ ਤੇ ਮਿਹਨਤ ਕਰ ਕਰਕੇ ਤਾਂ ਆਹ ਭਾਈ ਇਹਨਾਂ ਨੇ ਪੱਥਰਾਂ ਦੇ ਉੱਤੇ ਹੀ ਜਿਹੜੀ ਆਪਦੀ ਫਸਲ ਉਗਾਈ ਹੋਈ ਆ। ਉੱਪਰਲੇ ਪਾਸੇ ਕੋਈ ਨਰਮਾ ਬੀਜੀ ਬੈਠਾ, ਕੋਈ ਕੁਛ ਬੀਜੀ ਬੈਠਾ ਤੇ ਕੋਈ ਕੁਛ। ਕੀ ਹੋ ਗਿਆ ਭਾਈ ਸਾਹਿਬ?
ਕੁਛ ਨਹੀਂ ਆ, ਕਾਠੀ ਦੀ।
ਕਾਠੀ ਖੁੱਲ ਗਈ ਸੀ। ਵਜਨ ਜ਼ਿਆਦਾ ਨਾ, ਵਜਨ ਜ਼ਿਆਦਾ।
ਕਿੱਧਰ ਲੈ ਗਿਆ ਜੀ?
ਢਾਬਾ ਆ ਗਿਆ ਜੀ। ਬਹੁਤ ਟਾਈਮ ਤੋਂ ਭਾਈ ਉਡੀਕ ਦੇ ਵਿੱਚ ਸੀਗੇ, ਢਾਬਾ ਵੀ ਇਦਾਂ ਦਾ ਆਵੇ ਜਿੱਥੇ ਨਹਾਉਣ ਨੂੰ ਡੱਗੀ ਵੀ ਮਿਲ ਜੇ। ਤੇ ਸਾਹਮਣੇ ਡੱਗੀ ਵੀ ਬਣੀ ਹੋਈ ਆ ਨਹਾਉਣ ਵਾਸਤੇ। ਨਹਾ ਲਈਏ ਤੇ ਫਿਰ ਅੱਗੇ ਚੱਲਦੇ ਆਂ ਜੀ। ਜਿੰਨੀ ਮਰਜ਼ੀ ਥਕਾਵਟ ਹੋਈ ਹੋਵੇ ਜੀ ਸਾਰੇ ਦਿਨ ਦੀ, ਜਦੋਂ ਨਹਾ ਲੈਂਦੇ ਆ ਨਾ, ਸਰੀਰ ਐਨ ਹੌਲਾ ਪੱਤ ਵਰਗਾ ਹੋ ਜਾਂਦਾ ਵਧੀਆ। ਤੇ ਉੱਤੋਂ ਫਿਰ ਨਹਾਉਣ ਤੋਂ ਬਾਅਦ ਚਾਹ ਦੀ ਘੁੱਟ, ਹੁਣ ਤਾਂ ਸਰੀਰ ਹੋਰ ਵੀ ਕੰਡੇ ਤੇ ਹੋ ਜਾਊਗਾ। ਹਜ਼ੂਰ ਸਾਹਿਬ ਤੋਂ ਜੀ ਆਪਾਂ 20 ਕਿਲੋਮੀਟਰ ਹਜੇ ਪਿੱਛੇ ਆ। ਤੇ ਇਧਰਲੇ ਪਾਸੇ ਭਾਈ ਗੁਰਦੁਆਰਾ ਲੋਹਗੜ੍ਹ ਸਾਹਿਬ। ਵਾਹਿਗੁਰੂ ਜੀ। 20 ਕਿਲੋਮੀਟਰ ਪਹਿਲਾਂ ਆਇਆ ਜੀ ਇਹ ਗੁਰਦੁਆਰਾ ਸਾਹਿਬ।
ਖਾਲਸਾ ਵਾਹਿਗੁਰੂ
ਜੀ ਕੀ ਫਤਿਹ। ਠੀਕ ਹੋ ਮਹਾਰਾਜ ਜੀ? ਠੀਕ ਹੋ ਬਾਪੂ ਜੀ?
ਆਪਾਂ ਜੀ ਹੁਣ
ਕੰਮ ਚੱਲੀ ਜਾਂਦਾ ਜੀ। ਗੁਰਦੁਆਰਾ ਸਾਹਿਬ ਦਾ ਮੁੱਖ ਗੇਟ ਆ ਜਿਹੜਾ ਹਜੇ ਭਾਈ ਤਿਆਰ ਹੋਈ ਜਾਂਦਾ ਹੈਗਾ। ਵਾਹਿਗੁਰੂ ਜੀ। ਕਾਫੀ ਖੁੱਲੀ ਜਗ੍ਹਾ ਜੀ ਉਹ ਪਿੱਛੇ ਤੱਕ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸਤਨਾਮ ਵਾਹਿਗੁਰੂ ਜੀ। ਇਹ ਗੁਰਦੁਆਰਾ ਸਾਹਿਬ ਜੀ ਆਪਣੇ ਧੰਨਾ ਭਗਤ ਜੀ, ਸਾਰਿਆਂ ਨੇ ਨਾਮ ਸੁਣਿਆ ਹੀ ਆ ਜੀ, ਉਹਨਾਂ ਦੀ ਯਾਦ ਵਿੱਚ ਜਿਹੜਾ ਇਹ ਬਣਾਇਆ ਗਿਆ ਭਾਈ। ਵਾਹਿਗੁਰੂ ਜੀ।
ਤਿੰਨੇ ਹੋ?
ਹਾਂਜੀ।
ਆਓ ਲਓ। ਸਾਰੇ ਮਾਲਕ ਨੇ।
ਮਿਹਰਬਾਨੀ ਬਾਬਾ ਜੀ। ਹਾਂਜੀ। ਵਾਹਿਗੁਰੂ ਜੀ।
ਅੱਛਾ, ਚੌਲ ਵੀ ਲਓਗੇ ਨਾਲ?
ਲੰਗਰ ਆਪਾਂ ਗੁਰੂ ਘਰ ਤੋਂ ਛਕ ਲਿਆ ਜੀ ਤੇ ਬੜਾ ਧੰਨਵਾਦ ਜੀ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ, ਜਿਨ੍ਹਾਂ ਨੇ ਆਪਣਾ ਭਾਈ ਇੱਥੇ ਆਉਣ ਤੇ ਜਿਨ੍ਹਾਂ ਨੇ ਮਾਣ ਸਨਮਾਨ ਕੀਤਾ। ਤੇ ਇਹ ਗੁਰਦੁਆਰਾ ਸਾਹਿਬ ਜੀ ਜਿਹੜਾ ਧੰਨਾ ਭਗਤ ਦੀ ਯਾਦ ਦੇ ਵਿੱਚ ਬਣਿਆ ਹੋਇਆ, ਜਿਨ੍ਹਾਂ ਦਾ ਜਨਮ 1415 ਈਸਵੀ ਦੇ ਦੌਰ ਦੇ ਵਿੱਚ ਮੰਨਿਆ ਜਾਂਦਾ ਗਾ। ਪਿੰਡ ਹੈਗਾ ਧੂਆਂ ਕਲਾਂ, ਜ਼ਿਲ੍ਹਾ ਹੈਗਾ ਗਾ ਭਾਈ ਟੌਕ ਜ਼ਿਲ੍ਹਾ ਗਾ ਤੇ ਰਾਜਸਥਾਨ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਗਾ ਧੰਨਾ ਭਗਤ ਜੀ ਦਾ। ਤੇ ਇੱਕ ਹੋਰਾਂ ਕਥਾਵਾਂ ਦੇ ਅਨੁਸਾਰ ਪਿੰਡ ਚੋਰੂ ਵੀ ਕਿਹਾ ਜਾਂਦਾ ਗਾ, ਜਿੱਥੇ ਇਹਨਾਂ ਦਾ ਭਾਈ ਜਨਮ ਹੋਇਆ ਗਾ। ਚੋਰੂ ਵੀ ਪਿੰਡ ਦਾ ਨਾਮ ਲਿਆ ਜਾਂਦਾ ਧੰਨਾ ਭਗਤ ਜੀ ਦਾ। ਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਭਾਈ ਜਿਹੜਾ ਬਣਿਆ ਹੋਇਆ ਗਾ। ਤੇ ਹੁਣ ਆਪਾਂ ਭਾਈ ਥੋੜਾ ਹੋਰ ਅੱਗੇ ਜਾਂਦੇ ਹਾਂ ਤੇ ਅੱਗੇ ਪਹੁੰਚਦੇ ਹਾਂ ਜੀ। ਪਹੁੰਚ ਗਏ ਆ ਭਾਈ ਆਪਾਂ ਨਦੇੜ ਸਾਹਿਬ ਤੇ ਬਸ 5-7 ਮਿੰਟਾਂ ਤੱਕ ਗੁਰਦੁਆਰਾ ਸਾਹਿਬ ਵੀ ਆਪਾਂ ਪਹੁੰਚ ਜਾਂਗੇ। ਬੜੀ ਭਾਈ ਅੱਜ ਖੁਸ਼ੀ ਆ ਮਨ ਨੂੰ। ਸਾਹਮਣੇ ਭਾਈ ਗੁਰਦੁਆਰਾ ਲੰਗਰ ਸਾਹਿਬ ਹੈਗਾ ਸਾਹਮਣੇ ਪਾਸੇ, ਤੇ ਇਧਰਲੇ ਪਾਸੇ ਉਹਨਾਂ ਦੀ ਜਿਹੜੀ ਸਰਾਂ ਬਣੀ ਹੋਈ ਹੈਗੀ, ਬਾਬਾ ਬੁੱਢਾ ਜੀ NRI ਯਾਤਰੀ ਨਿਵਾਸ, ਸੁਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਕਾਰ ਸੇਵਾ, ਗੁਰਦੁਆਰਾ ਲੰਗਰ ਸਾਹਿਬ ਸ਼੍ਰੀ ਹਜ਼ੂਰ ਸਾਹਿਬ ਨੰਦੇੜ। ਆ ਭਾਈ ਜਿਹੜੀ ਸਰਾਂ ਬਣੀ ਹੋਈ ਹੈ, ਇੱਥੇ ਭਾਈ ਆਪਾਂ ਨੂੰ ਕਮਰਾ ਮਿਲ ਗਿਆ, ਕਿਉਂਕਿ ਕਮਰਾ ਭਾਈ 2-3 ਦਿਨ ਪਹਿਲਾਂ ਹੀ ਅਮਰੀਕਾ ਤੋਂ ਭਾਈ ਫੁੱਫੜ ਜੀ ਨੇ ਜਿਹੜਾ ਫੋਨ ਫਾਨ ਕਰਕੇ ਹੱਲ ਕਰਿਆ ਹੋਇਆ ਸੀਗਾ। ਪਹਿਲਾਂ ਹੀ ਕਹਿ ਕਹਾ ਕੇ ਜਿਹੜਾ ਕਮਰਾ ਇੱਥੇ ਰੱਖਿਆ ਹੋਇਆ ਸੀ ਫੁੱਫੜ ਜੀ ਨੇ। ਬਿਲਕੁਲ ਜੀ ਬਿਲਕੁਲ, ਫੁੱਫੜ ਜੀ ਹੈ ਜੀ।
ਕਮਰਾ ਬਾਬਾ ਜੀ ਡਾਇਰੈਕਟ ਨਹੀਂ ਮਿਲਿਆ ਕਮਰਾ?
ਹਾਂਜੀ, ਨਹੀਂ ਜੀ, ਡਾਇਰੈਕਟ ਨਹੀਂ ਮਿਲਿਆ ਜੀ।
ਫਿਰ ਫੋਨ ਕਿਹਦਾ ਕਰਾਇਆ?
ਸਰਾਂ 'ਚ ਭਾਈ ਆਪਾਂ ਜਿਹੜਾ 6ਵੀਂ ਮੰਜ਼ਿਲ ਤੇ ਆ ਗਏ ਹਾਂ। 6ਵੀਂ ਮੰਜ਼ਿਲ ਤੇ ਆਪਣਾ ਕਮਰਾ ਨੰਬਰ ਹੈਗਾ 605, 605 ਕਮਰਾ ਨੰਬਰ ਹੈ। ਇੱਧਰ ਲਿਖਿਆ ਹੋਇਆ, ਕਹਿੰਦੇ ਭਾਈ ਪੀਣ ਦਾ ਪਾਣੀ ਸਾਰੀ ਸੁਵਿਧਾ ਹੈਗੀ ਹੈਗੀ। ਤੇ ਆਹ ਕਮਰਾ ਹੈਗਾ ਭਾਈ, ਦਿਖਾ ਦਈਏ। ਆਹ ਲਓ ਜੀ ਆਪਣਾ ਆਹ ਸ਼ੀਸ਼ਾ ਲੱਗਿਆ ਭਾਈ ਇਧਰਲੇ ਪਾਸੇ ਤੇ ਖਾਸਾ ਹੀ ਵੱਡਾ ਕਮਰਾ ਹੈਗਾ। ਇੱਕ ਬੈੱਡ ਇੱਥੇ ਆਹ ਖੂੰਜੇ 'ਚ ਹੀ ਪਿਆ ਗਾ। ਆਹ ਇੱਧਰ ਸੋਫਾ ਲੱਗਿਆ ਹੋਇਆ ਇੱਕ, ਇੱਕ ਆਹ ਵੱਡਾ ਬੈੱਡ ਹੈਗਾ ਤੇ ਪਰਲੇ ਪਾਸੇ ਸੰਦੀਪ ਪਿਆ, ਇੱਕ ਬੈੱਡ ਛੋਟਾ ਗਾ।
ਤੇ ਤਿੰਨ ਚਾਰ ਇੱਧਰ ਗੱਦੇ ਪਏ ਆ ਜੀ, ਜੇ ਕਿਸੇ ਨੇ ਹੋਰ ਕਈ ਵਾਰ ਜ਼ਿਆਦਾ ਨਾਲ ਹੁੰਦੇ ਆ ਨਾ, 5-7 ਜਾਣੇ ਹੋਣ ਤਾਂ ਗੱਦੇ ਵੀ ਪਏ ਰੱਖੇ ਹੋਏ ਹੈਗੇ। ਵੀ ਕਈ ਵਾਰ ਪਰਿਵਾਰ ਵੱਡਾ ਹੁੰਦਾ ਗਾ ਨਾ ਜੀ, ਤੇ ਐਂ ਤਾਂ ਹੈ ਨਹੀਂ ਵੀ ਇੱਥੇ 2-3 ਜਾਣੇ ਹੀ ਆਉਂਦੇ ਹੈਗੇ, ਬਹੁਤ ਜਾਣੇ ਆਉਂਦੇ ਹੈਗੇ, ਸੰਗਤਾਂ ਬਹੁਤ ਆਉਂਦੀਆਂ ਨੇ। ਏਸੀ ਵੀ ਲੱਗਿਆ ਹੋਇਆ ਕਮਰੇ ਦੇ ਵਿੱਚ ਤੇ ਬਹੁਤ ਹੀ ਸਾਫ਼ ਸੁਥਰਾ ਭਾਈ, ਬਹੁਤ ਹੀ ਵੱਡਾ ਤੇ ਬਹੁਤ ਹੀ ਸੋਹਣਾ। ਤੇ ਕੱਲ੍ਹ ਨੂੰ ਇੱਧਰ ਦਾ ਮਾਹੌਲ ਦਿਖਾਵਾਂਗੇ, ਇੱਥੋਂ ਬੜਾ ਵਧੀਆ ਦਿਖਦਾ ਇੱਧਰਲੇ ਪਰਲੇ ਪਾਸੇ ਸ਼ਹਿਰ ਤੇ ਕਾਫੀ ਉੱਚਾ ਹੈਗਾ। ਐਨੇ ਨਾਲ ਹੀ ਵੀਡੀਓ ਅੱਜ ਦੀ ਭਾਈ ਆਪਣੀ ਸਮਾਪਤੀ ਵੱਲ ਵੱਧਦੀ ਹੈਗੀ। ਤੇ ਬਹੁਤ ਧੰਨਵਾਦ ਭਾਈ ਤੁਹਾਡਾ ਸਾਰਿਆਂ ਦਾ ਜਿਹੜਾ ਸਮਾਂ ਕੱਢ ਕੇ ਆਪਣੀ ਵੀਡੀਓ ਦੇਖੀ ਤੇ ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੇਂ ਸਫ਼ਰ ਦੇ ਨਾਲ, ਸਫ਼ਰ ਦੇ ਨਾਲ ਨਹੀਂ ਜੀ, ਕੱਲ੍ਹ ਦਾ ਆਪਣਾ ਸਫ਼ਰ ਇੱਥੇ ਹੀ ਹੋਊਗਾ ਜੀ। ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਾਂਗੇ ਤੇ ਆਲੇ ਦੁਆਲੇ ਹੋਰ ਜੋ ਵੀ ਗੁਰਦੁਆਰਾ ਸਾਹਿਬ ਆਗੇ ਤੇ ਉਹ ਵੀ ਦਰਸ਼ਨ ਕਰਾਂਗੇ ਤੇ ਭਾਈ ਤੁਹਾਨੂੰ ਵੀ ਜ਼ਰੂਰ ਕਰਾਵਾਂਗੇ ਜੀ। ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ।